ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ ਚੈਨਲ ਤੇ ਸਵਾਗਤ ਹੈ ਮਨ ਜੀਤੇ ਜਗਜੀਤ ਤੇ। ਤੇ ਜਿਹੜਾ ਵੀ ਅ, ਸਰਦੀਆਂ ਦਾ ਟਾਈਮ ਆ ਗਿਆ, ਠੰਡ ਦਾ ਟਾਈਮ ਏ, ਤੇ ਕਿਸੇ ਗਰੀਬ ਨੂੰ ਜਿੰਨਾ ਵੀ ਹੋ ਸਕੇ ਕੋਈ ਕੰਬਲ ਕੋਟੀ ਦਿਓ। ਛੋਟੇ ਬੱਚੇ ਆ ਉਹਨਾਂ ਦੋ ਜਿਹੜੇ ਸੜਕਾਂ ਤੇ ਪਏ ਨੇ, ਬੇਸਹਾਰਾ ਨੇ, ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਕੁਛ ਨਾ ਕੁਛ ਕੋਟੀ ਕੰਬਲ ਦਾਨ, ਜੇ ਕਿਸੇ ਕੋਲ ਕੰਬਲ ਨਹੀਂ ਹੈਗਾ ਤਾਂ ਉਹਨੂੰ ਕੰਬਲ ਦਿਓ। ਪਰਮਾਤਮਾ ਤੁਹਾਡੇ ਸਾਰਿਆਂ ਦਾ ਭਲਾ ਕਰੇਗਾ। ਇਹ ਜੀਵਨ ਇੱਕ ਦੂਜੇ ਦੇ ਕੰਮ ਆਉਣਾ, ਇਹ ਕਰਮ ਹੈ ਬੜਾ ਤਗੜਾ। ਰੱਬ ਦਾ ਨਾਂ ਭਾਵੇਂ ਘੱਟ ਲੈ ਲਓ, ਪਰ ਚੰਗੇ ਕਰਮ ਕਰੋ। ਤੇ ਆਹ ਵੇਖੋ, ਵੀਰ ਨੇ ਵੀ ਕਿੱਡਾ ਵਧੀਆ ਕੰਮ ਕੀਤਾ ਹੈ, ਜਿਹੜਾ ਦਾਨ ਪੁੰਨ ਕੀਤਾ ਹੈ। ਇੱਕ ਮਾਂ ਤੇ ਇੱਕ ਬੱਚੇ ਨੂੰ ਕੰਬਲ ਦਿੱਤਾ, ਮੱਛਰਦਾਨੀ ਦਿੱਤੀ। ਤੇ ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਠੰਡ 'ਚ ਕੋਈ ਵੀ ਠੰਡ ਕਰਕੇ ਕੋਈ ਬਿਮਾਰ ਨਾ ਹੋਵੇ ਤੇ ਛੋਟੇ ਛੋਟੇ ਬੱਚਿਆਂ ਦਾ ਧਿਆਨ ਰੱਖੋ। Thank you, ਧੰਨਵਾਦ।